ਚੋਂ ਭਲਾ ਕੀ ਜਾਣਦੇ ਨੇ ਉਹ, ਭਲਾ ਕੀ ਜਾਣਦੇ ਨੇ ਉਹ। ਧੰਨਵਾਦ ਜੀ। ਪ੍ਰਧਾਨਗੀ ਮਤਲਬ ਮੇਰੇ ਘਰ ਦਾ ਹੀ ਹੈ ਸਾਰਾ। ਮੈਨੂੰ ਖੁਸ਼ੀ ਹੋਈ। ਗੱਲਾਂ ਜਿਹੜੀਆਂ ਲੰਚ ਵੇਲੇ ਕਰ ਲਾਂਗੇ, ਜੱਜ ਸਾਹਿਬ ਕਹਿੰਦੇ, ਜਾਂ ਸ਼ਾਮ ਨੂੰ ਕਰ ਲਾਂਗੇ।
Firtu TV live, Firtu TV live, Firtu TV live.
Patialvi ਸਾਹਿਬ, ਇਹਨਾਂ ਦੇ ਨਾਲ ਹੀ ਅਨੂਪ ਖਾਨ ਸਿੰਘ ਜੀ ਤਿਆਰ ਰਹਿਣ।
ਠੀਕ ਠਾਕ ਹੋ? ਪੰਜਾਬ ਸਰਕਾਰ ਦੀ ਸੁਚੱਜੀ ਅਗਵਾਈ
ਗੁਰਚਰਨ ਸਿੰਘ ਚੰਦ ਪਟਿਆਲਵੀ ਜੀ, ਇਹ ਸੰਪਾਦਕ ਵੀ ਨੇ ਗੁਸਈਆਂ ਪਟਿਆਲੇ ਤੋਂ ਜੋ ਛਪਦਾ ਹੈ ਜੀ।
ਪਦਮਸ਼੍ਰੀ ਸੁਰਜੀਤ ਪਾਤਰ ਦੀ ਯਾਦ ਵਿੱਚ ਨੂੰ ਸਮਰਪਿਤ ਕਵੀ ਦਰਬਾਰ
ਸਾਹਿਬ ਬਹੁਤ ਵਧੀਆ ਕਵਿਤਾ ਲਿਖਦੇ ਨੇ।
ਮਾਤਾ ਗੁਜਰੀ ਕਾਲਜ ਵਿਖੇ ਕਰਾਇਆ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਵਿਤਾ ਹੈ ਗੀਤ ਮਰਦਾ ਨਹੀਂ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਇਹ ਬੋਲ ਮੁੜ ਮੈਨੂੰ ਪਿੰਡ ਦੀਆਂ ਗਲੀਆਂ ਵਿੱਚ ਲੈ ਗਏ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਇਹ ਬੋਲ ਮੁੜ ਮੈਨੂੰ ਪਿੰਡ ਦੀਆਂ ਗਲੀਆਂ ਵਿੱਚ ਲੈ ਗਏ। ਇੱਕ ਖਿੱਚ ਅੱਜ ਵੀ ਇਸ ਲੋਕ ਗੀਤ ਵਿੱਚ ਹੈ। ਉਨੀ ਹੀ ਕਸ਼ਿਸ਼, ਉਨਾ ਹੀ ਵੈਰਾਗ ਹੈ। ਸਮਾਂ ਪਰਵਲ ਹੈ, ਮੀਂਹ ਦੀ ਉਡੀਕ, ਬੱਦਲਾਂ ਦੀ ਗਰਜ, ਬਿਜਲੀ ਦੀ ਲਿਸ਼ਕ, ਕੁਦਰਤ ਦੀਆਂ ਚਕਾਚੌਂਧ ਕਰਦੀਆਂ ਖੇਡਾਂ, ਮਨ ਹੁਲਾਸ ਨਾਲ ਭਰ ਜਾਂਦਾ ਹੈ। ਮਾਂ ਦਾ ਖੀਰ ਬਣਾਉਣਾ, ਪਿੱਪਲ ਦੇ ਪੱਤਿਆਂ ਨਾਲ ਪੂੜੇ ਬਣਾਉਣਾ, ਕੀ ਇਹ ਸੁਪਨਾ ਬਣ ਗਿਆ ਏ? ਮਾਂ ਦਾ ਖੀਰ ਬਣਾਉਣਾ, ਪਿੱਪਲ ਦੇ ਪੱਤਿਆਂ ਨਾਲ ਪੂੜੇ ਬਣਾਉਣਾ, ਕੀ ਇਹ ਸੁਪਨਾ ਬਣ ਗਿਆ ਏ? ਪੀਂਘ ਝੂਟ ਰਹੀ ਭੂਆ ਦੀ ਗੋਦ ਵਿੱਚ ਬਹਿ ਕੇ ਅਸਮਾਨ ਨੂੰ ਛੂਹਣਾ, ਗਿੱਧੇ ਵਿੱਚ ਨੱਚਦੀਆਂ ਭਾਬੀਆਂ, ਭੂਆਂ, ਮਾਸੀਆਂ ਅਤੇ ਭੈਣਾਂ, ਐਨੇ ਰਿਸ਼ਤਿਆਂ ਦਾ ਇਕੱਠਾ, ਸਾਉਣ ਨੂੰ ਵੀਰ ਕਹਿਣਾ, ਭਾਦੋਂ ਨੂੰ ਭਾਬੀ ਕਹਿਣਾ, ਕੁਦਰਤ ਨਾਲ ਇੱਕ ਮਿੱਕ ਹੋ ਜਾਣਾ ਸੁਪਨਾ ਹੋ ਗਿਆ ਏ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜਾ ਪਾਵੇ, ਇਹ ਗੀਤ ਅਮਰ ਹੋ ਜਾਂਦਾ ਹੈ। ਸਾਉਣ ਦੀਆਂ ਠੰਡੀਆਂ ਫੁਹਾਰਾਂ, ਬਿਰਹਾ 'ਚ ਮਘਦੇ ਤਨਾਂ ਨੂੰ ਸਕੂਨ ਮਿਲ ਜਾਣਾ, ਉੱਧਰ ਚਰਖੇ ਦਾ ਭਿੱਜ ਜਾਣਾ, ਭਿੱਜ ਗਈਆਂ ਨਾਲੇ ਪੂਣੀਆਂ, ਨਾਲੇ ਬਾਹਰੇ ਭਿੱਜ ਗਏ ਚਰਖੇ, ਰੂਹ ਨੂੰ ਰੋਮਾਂਚਿਤ ਕਰ ਦਿੰਦਾ ਹੈ। ਪਰ ਅੱਜ ਪਿੰਡ ਦੇ ਵਿਹੜੇ ਵਿੱਚ ਉਹ ਪਿੱਪਲ ਹੀ ਨਹੀਂ ਰਿਹਾ ਜਿੱਥੇ ਤੀਆਂ ਜੁੜਦੀਆਂ ਸਨ। ਸਾਉਣ ਵਿੱਚ ਕੁੜੀਆਂ ਨੇ ਪਿੱਪਲੀ ਪੀਂਘਾਂ ਪਾਈਆਂ, ਇਹ ਗੀਤ ਵੀ ਦਿਲ ਨੂੰ ਖਿੱਚ ਪਾਉਂਦਾ ਹੈ।
ਲਵੇਰੀਆਂ ਦਾ ਦੁੱਧ ਢੋਲਾਂ ਵਾਲੇ ਲੈ ਗਏ। ਚੌਲਾਂ ਦੀ ਕੀਮਤ ਪਿੰਡ ਦੀ ਖਰੀਦ ਤੋਂ ਬਾਹਰ ਹੋ ਗਈ। ਸ਼ੱਕਰ ਗੁੜ ਪਿੰਡ ਵਿੱਚ ਨਹੀਂ ਰਿਹਾ, ਮਿੱਲ ਦੀ ਚੀਨੀ ਫਿੱਕੀ ਹੋ ਗਈ। ਸ਼ੱਕਰ ਗੁੜ ਪਿੰਡ ਵਿੱਚ ਨਹੀਂ ਰਿਹਾ, ਮਿੱਲ ਦੀ ਚੀਨੀ ਫਿੱਕੀ ਹੋ ਗਈ। ਵੀਰ ਦਿਆਂ ਫੁਲਕਿਆਂ ਨੂੰ ਮੈਂ ਖੰਡ ਦਾ ਪਲੇਥਣ ਲਾਵਾਂ, ਗੀਤ ਵੀ ਮਨ ਉਦਾਸ ਕਰ ਦਿੰਦਾ ਹੈ।
ਮਨੁੱਖਾਂ ਨਾਲ ਗੂੜ੍ਹਾ ਭਾਈਚਾਰਾ, ਠੰਡੀ ਠੰਡੀ ਛਾਂ ਦੇਵੇ ਵੱਖਰਾ ਨਜ਼ਾਰਾ। ਬਾਗ ਬਗੀਚੇ, ਹੁਣ ਬਾਗ ਬਗੀਚੇ, ਬਾਗ ਬਗੀਚੇ ਜੰਗਲਾਂ ਦੀ ਬੜੀ ਘਾਟ ਨਜ਼ਰ ਹੈ ਆਉਂਦੀ। ਤਾਈਓ ਤਾਂ ਅੱਜ ਅੱਤ ਦੀ ਗਰਮੀ ਸਾਰਿਆਂ ਨੂੰ ਤੜਫਾਉਂਦੀ। ਇਹ ਤਾਈਓ ਤੇ ਅੱਜ ਅੱਤ ਦੀ ਗਰਮੀ ਸਾਰਿਆਂ ਨੂੰ ਤੜਫਾਉਂਦੀ। ਤਪਦਾ ਹੈ ਸੂਰਜ ਜਿਵੇਂ ਮਘੇ ਅੰਗਿਆਰਾ, ਤਪਦਾ ਹੈ ਸੂਰਜ ਜਿਵੇਂ ਮਘੇ ਅੰਗਿਆਰਾ, ਠੰਡੀ ਠੰਡੀ ਛਾਂ ਦੇਵੇ ਵੱਖਰਾ ਨਜ਼ਾਰਾ।
ਵਾਹ!
ਬੰਦੇ ਦੀ ਅਣਗਹਿਲੀ ਵਾਤਾਵਰਣ ਹੋਇਆ ਜ਼ਹਿਰੀਲਾ, ਬੰਦੇ ਦੀ ਅਣਗਹਿਲੀ ਵਾਤਾਵਰਣ ਹੋਇਆ ਜ਼ਹਿਰੀਲਾ। ਓਏ ਸਾਹ ਲੈਣਾ ਵੀ ਔਖਾ ਹੋ ਜੂ ਜੇ ਨਾ ਕੀਤਾ ਹੀਲਾ, ਸਾਹ ਲੈਣਾ ਵੀ ਮੁਸ਼ਕਲ ਹੋ ਜਾਊ ਜੇ ਨਾ ਕੀਤਾ ਹੀਲਾ। ਉਹ ਬਿਨਾਂ ਰੁੱਖਾਂ ਤੋਂ ਜ਼ਿੰਦਗੀ ਦੇ ਵਿੱਚ ਹੋਣਾ ਨਹੀਂ ਗੁਜ਼ਾਰਾ, ਠੰਡੀ ਠੰਡੀ ਛਾਂ ਦੇਵੇ ਵੱਖਰਾ ਨਜ਼ਾਰਾ। ਪਿੱਪਲਾਂ ਬਾਝੋਂ ਅੱਜ ਬੋਹੜਾਂ ਬਾਝੋਂ, ਪਿੱਪਲਾਂ ਬਾਝੋਂ ਦੇਖੀਆਂ ਨਾ ਹੁਣ ਕਿਤੇ ਲੱਗਦੀਆਂ ਤੀਆਂ। ਭਾਈ ਪਿੱਪਲਾਂ ਬਾਝੋਂ ਦੇਖੀਆਂ ਨਾ ਹੁਣ ਕਿਤੇ ਲੱਗਦੀਆਂ ਤੀਆਂ। ਦੱਸੋ ਕਿੱਥੇ ਪੀਂਘਾਂ ਪਾਵਣ ਨੱਚਣ ਗਾਵਣ ਧੀਆਂ। ਓਏ ਦੱਸੋ ਕਿੱਥੇ ਪੀਂਘਾਂ ਪਾਵਣ ਨੱਚਣ ਗਾਵਣ ਧੀਆਂ। ਤਰਵੈਣੀ ਦੀ ਛਾਂ ਥੱਲੇ ਜੁੜ ਬਹਿੰਦਾ ਸੀ ਪਿੰਡ ਸਾਰਾ, ਤਰਵੈਣੀ ਦੀ ਛਾਂ ਥੱਲੇ ਜੁੜ ਬਹਿੰਦਾ ਸੀ ਪਿੰਡ ਸਾਰਾ। ਠੰਡੀ ਠੰਡੀ ਛਾਂ ਦੇਵੇ ਵੱਖਰਾ ਨਜ਼ਾਰਾ। ਪਿੱਪਲਾਂ ਦੀ ਠੰਡੀ ਛਾਂ, ਬੋਹੜਾਂ ਦੀ ਠੰਡੀ ਛਾਂ, ਅੰਬਾਂ ਦੀ ਠੰਡੀ ਛਾਂ ਦੇਵੇ ਵੱਖਰਾ ਨਜ਼ਾਰਾ। ਕਿੱਧਰ ਗਈਆਂ ਇੱਲਾਂ ਚਿੜੀਆਂ, ਘੁੱਗੀਆਂ ਤਿੱਤਰ ਬਟੇਰੇ, ਨਾ ਹੁਣ ਕਦੇ ਪਪੀਹਾ ਬੋਲਦਾ। ਉਹ ਨਾ ਹੁਣ ਕਦੇ ਪਪੀਹਾ ਬੋਲਦਾ, ਦੇਖਿਆ ਸੁਬ੍ਹਾ ਸਵੇਰੇ। ਆਪਣੇ ਹੱਥੀਂ ਉਜਾੜੇ ਉਹਨਾਂ ਦੇ ਰੈਣ ਬਸੇਰੇ, ਆਪਣੇ ਹੱਥੀਂ ਉਜਾੜੇ ਉਹਨਾਂ ਦੇ ਰੈਣ ਬਸੇਰੇ।
ਜਿੱਥੇ ਬੜੇ ਦਰਖਤ ਹੋਣਗੇ, ਖੁਸ਼ੀਆਂ ਵੰਡੂ ਹਰਿਆਲੀ। ਉਹ ਜਿੱਥੇ ਬੜੇ ਬੜੇ ਦਰਖਤ ਹੋਣਗੇ, ਖੁਸ਼ੀਆਂ ਵੰਡੂ ਹਰਿਆਲੀ। ਆਕਸੀਜਨ ਵੱਧ ਮਿਲੂਗੀ, ਆਊ ਚਿਹਰਿਆਂ ਤੇ ਲਾਲੀ। ਆਕਸੀਜਨ ਵੱਧ ਮਿਲੂਗੀ, ਆਊ ਚਿਹਰਿਆਂ ਤੇ ਲਾਲੀ। ਅਲਬੇਲੇ ਹਰੀ ਕ੍ਰਾਂਤੀ ਲਿਆਉਣੀ ਪਊ ਦੁਬਾਰਾ। ਅਲਬੇਲੇ ਹਰੀ ਕ੍ਰਾਂਤੀ ਲਿਆਉਣੀ ਪਊ ਦੁਬਾਰਾ। ਠੰਡੀ ਠੰਡੀ ਛਾਂ ਦੇਵੇ ਵੱਖਰਾ ਨਜ਼ਾਰਾ। ਪਿੱਪਲਾਂ ਦੀ ਠੰਡੀ ਛਾਂ, ਬੋਹੜਾਂ ਦੀ ਠੰਡੀ ਛਾਂ, ਤੂਤਾਂ ਦੀ ਠੰਡੀ ਛਾਂ, ਟਾਹਲੀਆਂ ਦੀ ਠੰਡੀ ਛਾਂ, ਜਾਮਣਾਂ ਦੀ ਠੰਡੀ ਛਾਂ, ਅੰਬਾਂ ਦੀ ਠੰਡੀ ਛਾਂ ਦੇਵੇ ਵੱਖਰਾ ਨਜ਼ਾਰਾ, ਭਈ ਵੱਖਰਾ ਨਜ਼ਾਰਾ।
ਮੇਰੀ ਕਦੀ ਖੋਲ੍ਹ ਤਾਂ ਸਹੀ ਵੇ। ਮਨ ਵਾਲੇ ਵਰਕੇ ਤੂੰ ਕਦੀ ਫੋਲ ਤਾਂ ਸਹੀ ਵੇ। ਮਨ ਵਾਲੇ ਵਰਕੇ ਤੂੰ ਕਦੀ ਫੋਲ ਤਾਂ ਸਹੀ ਵੇ। ਤੇਰਾ ਹੀ ਨਾਂ ਲਿਖਿਆ, ਤੇਰਾ ਹੀ ਨਾਂ ਲਿਖਿਆ ਹਰ ਪੰਨੇ ਤੇ ਜਨਾਬ ਵੇ। ਢੋਲਾ ਕਦੇ ਪੜ੍ਹੀ ਨਾ ਤੂੰ ਦਿਲ ਦੀ ਕਿਤਾਬ ਵੇ। ਮਾਹੀਆ ਕਦੇ ਪੜ੍ਹੀ ਨਾ ਤੂੰ ਦਿਲ ਦੀ ਕਿਤਾਬ ਵੇ। ਬਾਤ ਕੋਈ ਪਿਆਰਾਂ ਵਾਲੀ ਪਾ ਮੇਰੇ ਢੋਲਣਾ, ਰੁੱਸ ਗਈ ਜੇ ਇੱਕ ਵਾਰੀ, ਮੈਂ ਫੇਰ ਨਹੀਂ ਓ ਬੋਲਣਾ। ਰੁੱਸ ਗਈ ਜੇ ਇੱਕ ਵਾਰੀ, ਮੈਂ ਫੇਰ ਨਹੀਂ ਓ ਬੋਲਣਾ। ਦਿਲ ਵਿੱਚ ਰਹਿ ਨਾ ਜਾਣ, ਦਿਲ ਵਿੱਚ ਰਹਿ ਨਾ ਜਾਣ ਸਿਰਜੇ ਖੁਆਬ ਵੇ।
ਢੋਲਾ ਕਦੇ ਪੜ੍ਹੀ ਨਾ ਤੂੰ ਦਿਲ ਦੀ ਕਿਤਾਬ ਵੇ, ਮਾਹੀਆ ਕਦੇ ਪੜ੍ਹੀ ਨਾ ਤੂੰ ਦਿਲ ਦੀ ਕਿਤਾਬ ਵੇ। ਮਹਿਰਮਾ ਜਵਾਨੀ ਮੇਰੀ ਹੀਰਿਆਂ ਦੇ ਤੁਲ ਵੇ। ਮਹਿਰਮਾ ਜਵਾਨੀ ਮੇਰੀ ਹੀਰਿਆਂ ਦੇ ਤੁਲ ਵੇ। ਲੱਭਣੀ ਨਾ ਤੈਨੂੰ ਕਿਤੋਂ, ਮੈਂ ਭਾਲਿਆ ਵੀ ਮੁੱਲ ਵੇ। ਲੱਭਣੀ ਨਾ ਤੈਨੂੰ ਕਿਤੋਂ, ਮੈਂ ਭਾਲਿਆ ਵੀ ਮੁੱਲ ਵੇ।